एक नंबर गेट पे भी पुलिस होगी नहीं, जब जहाँ पे भी पुलिस, तीन पे भी पुलिस है, यहाँ पे भी पुलिस है, हमें तो अंदर जाने दो ना। तंग कर रही हो क्या? एक नंबर गेट से वहां पे भी पुलिस है।
ਮੈਡਮ, ਤੁਹਾਡੇ ਲਈ 100 ਰੁਪਇਆ ਸਟੂਡੈਂਟ ਰੋਪੜ ਨਹੀਂ ਲਵੇ, 100 ਰੁਪਇਆ ਹੈ ਇਹਨਾਂ ਲਵੇ।
ਸਾਨੂੰ ਕਿਉਂ ਰੋਕ ਰਹੇ ਹੋ ਆਪ?
ਪਹਿਚਾਣ ਪੱਤਰ ਹੈ ਇਹਨਾਂ ਕੋਲ ਤਾਂ, ਇਹਨਾਂ ਕੋਲ ਤਾਂ ਹੋਰ
ਤੁਸੀਂ ਸਾਨੂੰ ਵੀ ਤੰਗ ਕਰ ਰਹੇ ਹੋ।
I card ਦਿਖਾਓ, I card ਦਿਖਾਓ, I card ਕੱਢੋ, ਕੱਢੋ I card, I card
I card है हमारे पास।
ਨਹੀਂ, ਸਾਡੇ ਲਈ ਵਿਦਿਆਰਥੀ ਨੂੰ ਰੋਕਣ ਦਾ ਆਰਡਰ ਹੈਗਾ ਜਿਹਨਾਂ ਲਈ
ਕੱਢੋ।
ਚੁੱਪਚਾਪ ਖੜੇ ਰਹੋ, ਕਿਸੇ ਦਾ ਕੋਈ ਜਵਾਬ ਨਹੀਂ ਦੇਣਾ।
ਪਹਿਚਾਣ ਪੱਤਰ ਹੈ।
I card ਤਾਂ ਹੁਣ ਨਾ ਅਸੀਂ ਨਹੀਂ ਰੋਕਣਾ ਇਹਨਾਂ ਨੂੰ।
ਆ ਦੇਖੋ,
ਸਾਨੂੰ ਕਿਉਂ ਤੰਗ ਕਰ ਰਹੇ ਹੋ?
ਆਹ ਦੇ ਪਹਿਚਾਣ ਪੱਤਰ ਕੀ ਇਹਨਾਂ ਨੂੰ ਵੀ ਨਹੀਂ ਜਾਣ ਦਵਾਂਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ।
ਜਾਣ ਦੋ ਬਈ, ਜਾਣ ਦੋ।
ਗੇਟ ਖੋਲੋ, ਗੇਟ ਖੋਲੋ। ਇੱਕ ਨੰਬਰ ਤੇ ਨਹੀਂ, ਇੱਥੇ ਤੇ ਜਾਣ ਦੇ, ਅਸੀਂ ਪਾਗਲ ਨਹੀਂ ਤੇ
ਗੇਟ ਖੋਲੋ ਨਾ ਹੁਣ ਤਾਂ। ਵਿਦਿਆਰਥੀ ਨੇ ਤਾਂ, ਵਿਦਿਆਰਥੀ ਨੇ ਇਹ ਤਾਂ ਅੰਦਰ ਜਾ ਸਕਦੇ ਨੇ, ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ।
ਨੰਬਰ ਖੋਲੋ।
ਆਈਡੀ ਕਾਰਡ ਲੈ ਲਓ, ਆਈਡੀ ਕਾਰਡ ਹਾਂ, ਆਈਡੀ ਕਾਰਡ ਦਿਖਾ ਦਿਓ।
ਹੈਗਾ ਏ। ਆ I card ਹੈ।
ਹਾਂ, ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਹੈ।
ਸਾਨੂੰ ਫਿਰ ਵੀ ਨਹੀਂ ਜਾਣ ਦੇ ਰਹੇ ਅੰਦਰ। ਕਿਉਂ ਰੋਕ ਰਹੇ ਸਾਨੂੰ ਇਹ, ਜਦ ਸਾਡੇ ਕੋਲ ਸਾਰੇ ਪ੍ਰੂਫ ਹੈ? ਜਾਣ ਦੋ ਪਲੀਜ਼ ਸਾਨੂੰ, ਗੇਟ खोलो। हम नहीं जाएंगे, हमें वहां से जाने दो।
ਗੇਟ ਖੋਲੂਗਾ ਨਾ
जब ये गेट खुला है, आप क्यों नहीं खोल रहे हमें अंदर जाने के लिए? ਗੇਟ ਖੋਲੋ।
ਇਹ ਕਿੱਥੋਂ ਦਾ ਕੀ ਰੂਲ ਹੈ ਤੁਹਾਡਾ ਕਿ ਇੱਕ ਨੰਬਰ ਗੇਟ ਤੋਂ ਐਂਟਰੀ ਹੋਣੀ, ਇੱਥੋਂ ਨਹੀਂ ਹੋਣੀ? ਕੀ ਕਾਰਨ ਹੈ? ਉਹਨਾਂ ਕੋਲ ਤਾਂ ਪਹਿਚਾਣ ਪੱਤਰ ਵੀ ਹੈ, ਕਿਉਂ ਰੋਕਿਆ ਜਾ ਰਿਹਾ? ਆਊਟਸਾਈਡਰ ਨੂੰ ਗੱਲ ਹੋਈ ਸੀ ਕਿ ਆਊਟਸਾਈਡਰ ਨੂੰ ਨਹੀਂ ਜਾਣ ਦਿੱਤਾ ਜਾਵੇਗਾ।
ਤੁਹਾਨੂੰ ਦੂਸਰੇ ਗੇਟ ਤੋਂ ਵੀ ਰੋਕਿਆ ਗਿਆ, ਉੱਧਰ ਵੀ ਨਹੀਂ ਜਾਣ ਦੇ ਰਹੇ।
ਤਿੰਨ ਤੇ ਵੀ ਪੁਲਿਸ ਹੈ, ਜਮੇ ਪੁਲਿਸ। ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਤੇ ਇੱਥੇ ਬਹੁਤ ਬੁਰਾ ਹਾਲ ਹੈ। ਕਿਉਂ ਨਹੀਂ ਜਾਣਦੇ? ਗੇਟ ਨੰਬਰ 1 ਤੇ ਵੀ ਪੁਲਿਸ ਹੋਊਗੀ ਨਾ, ਜਦ ਕਹਿ ਰਹੇ ਕਿ ਗੇਟ ਨੰਬਰ 1 ਤੇ ਜਾਓ।
ਮੈਡਮ, ਤੁਸੀਂ ਆਈਡੀ ਕਾਰਡ ਮੰਗਿਆ ਸੀ, ਦਿਖਾਤਾ ਅਗਲੇ ਨੇ।
ਹੁਣ ਕਿਉਂ ਨਹੀਂ ਜਾਣਦੇ ਹੋ ਸਾਨੂੰ?
ਪੁਲਿਸ ਸਾਨੂੰ ਸਾਊਂਡ ਸਿਸਟਮ ਲੈ ਕੇ ਜਾਣ ਦੇ ਰਹੀ ਜਾਣ ਬੁੱਝ ਕੇ। ਸਾਊਂਡ ਸਿਸਟਮ ਅੰਦਰ ਜਾਊਗਾ, ਕੁਛ ਮਰਜ਼ੀ ਹੋ ਜੇ। ਦੇਖੋ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ। ਚੰਡੀਗੜ੍ਹ ਪੁਲਿਸ, ਅਸੀਂ ਅਪੀਲ ਕਰਦੇ ਹਾਂ ਕਿ ਇੱਕ ਮਿੰਟ ਜੀ, ਜੋ ਤੁਸੀਂ ਅਸੀਂ ਬਾਈਟ ਨਹੀਂ ਦੇਣੀ, ਅਸੀਂ ਤੁਹਾਨੂੰ ਕਹਿ ਰਹੇ ਹਾਂ ਸਾਊਂਡ ਸਿਸਟਮ ਅਸੀਂ ਲੈ ਕੇ ਜਾਵਾਂਗੇ।
ਸਰ, ਮੇਰੀ ਗੱਲ ਚੰਡੀਗੜ੍ਹ ਪੁਲਿਸ ਮੁਰਦਾਬਾਦ,
ਕਾਰਨ ਦਾ ਦੱਸ ਦਿਓ ਸਾਨੂੰ, ਕਿਉਂ ਨਹੀਂ ਲੈ ਕੇ ਚੱਲੇ? ਪਰਮਿਸ਼ਨ ਦੱਸੋ ਜੀ। ਇੱਥੇ ਮੰਨ ਲਓ ਧਰਨਾ ਲੱਗ ਰਿਹਾ ਹੈਗਾ, ਧਰਨੇ ਦੀ ਕਦੋਂ ਪਰਮਿਸ਼ਨ ਦਿੱਤੀ ਜਾਂਦੀ ਸਰ? ਤੁਹਾਨੂੰ ਵੀ ਪਤਾ ਹੈਗਾ। ਅੱਜ ਅਸੀਂ ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਦੱਸ ਕੇ ਆਏ ਆ ਕਿ ਅਸੀਂ ਲੈ ਕੇ ਆਵਾਂਗੇ। ਨਹੀਂ, ਇਹ ਤਾਂ ਕੋਈ ਇਹਦਾ ਧੱਕਾ ਹੀ ਹੈ ਸਰ, ਧੱਕਾ ਯਾਰ, ਇਹ ਕੀ ਗੱਲ
ਡੀਐਸਪੀ ਲੈਵਲ ਤੇ ਇੱਥੇ ਆ ਕੇ ਧੱਕਾ ਕਰ ਰਹੇ ਨੇ ਬੱਚਿਆਂ ਨਾਲ।
ਇਹ ਕਹਿ ਰਿਹਾ ਕਿ ਪਰਮਿਸ਼ਨ ਲਓ। ਮੈਨੂੰ ਇਹ ਦੱਸੋ, ਜਦੋਂ ਸੈਨੇਟ ਦੀਆਂ ਚੋਣਾਂ ਰੱਦ ਕਰੀਆਂ ਨੇ, ਜਦੋਂ ਸੈਨੇਟ ਭੰਗ ਕਰੀ ਹੈ, ਉਦੋਂ ਯੂਨੀਵਰਸਿਟੀ ਦੇ ਸਟੂਡੈਂਟ ਤੋਂ ਪਰਮਿਸ਼ਨ ਲਈ ਸੀ ਸੈਂਟਰ ਗਵਰਨਮੈਂਟ ਨੇ? ਜਦੋਂ ਉਹ ਅਸੀਂ ਧਰਨੇ ਦੀਆਂ ਕਦੇ ਪਰਮਿਸ਼ਨਾਂ ਹੁੰਦੀਆਂ, ਅਸੀਂ ਕੋਈ ਇੱਥੇ ਵਿਆਹ ਕਰ ਰਹੇ ਹਾਂ ਵੀ ਇਹਨਾਂ ਤੋਂ ਪਰਮਿਸ਼ਨ ਲਈਏ?
ਪਰ ਪੁਲਿਸ ਕਹਿ ਰਹੀ ਕਾਰਵਾਈ ਹੋਵੇਗੀ ਜੇ ਤੁਸੀਂ।
ਅਸੀਂ ਕਾਰਵਾਈ ਲਈ ਤਿਆਰ ਹਾਂ।
ਨਾਲੇ ਜੇ ਕਿਤੇ
ਡੀਐਸਡਬਲਯੂ ਦਾ ਸਿੱਧਾ ਰਵੱਈਆ ਗਾ। ਉਹ ਕਹਿੰਦਾ ਅਸੀਂ ਤੁਹਾਡਾ ਪ੍ਰੋਟੈਸਟ ਨਹੀਂ ਹੋਣ ਦੇਣਾ। ਸਾਡੀ ਮੀਟਿੰਗ ਹੋਈ ਹੈ ਡੀਐਸਡਬਲਯੂ ਨਾਲ, ਉਹ ਕਹਿੰਦੇ ਆ ਕਿ ਤੁਸੀਂ ਹੁੱਲੜਬਾਜ਼ੀ ਕਰ ਰਹੇ ਹੋ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕਰ ਦਿਓ। ਸਾਡੀ ਸਿੱਧੀ ਡਿਮਾਂਡ ਆ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਸਿੱਧੀ ਡਿਮਾਂਡ ਆ, ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕਰੋ, ਅਸੀਂ ਅੱਗੇ ਸੋਚਾਂਗੇ ਕੀ ਕਰਨਾ।
ਸੁਖਮਨ, ਜੋ ਗੱਡੀ ਆਈ ਹੁਣੇ, ਇੱਕ ਮਿੰਟ।
ਕੋਈ ਸਿੱਟਾ ਨਹੀਂ ਨਿਕਲਿਆ ਮੀਟਿੰਗ ਚੋਂ। ਉਦਾਂ ਉੱਠ ਕੇ ਆਏ ਆ, ਸਾਰੀਆਂ ਜੱਥੀਆਂ ਬੰਦਿਆਂ ਦੇ ਬੰਦੇ ਗਏ, ਸਾਰੇ ਗਏ, ਪ੍ਰਧਾਨ ਵੀ ਗਏ, ਉਦਾਂ ਉੱਠ ਕੇ ਉਹ ਆਂਦੇ ਕਿ ਸਾਊਂਡ ਸਿਸਟਮ ਨਹੀਂ ਆਉਣ ਦਿੱਤਾ ਜਾਊਗਾ। ਇਹ ਜਿੰਨਾ ਸਾਡੇ ਨਾਲ ਧੱਕਾ ਕਰਨਗੇ ਤੇ ਅਸੀਂ ਵੇਖਿਓ ਇੱਕ ਜਾਂ ਦੋਹਰੇ ਕਰਕੇ ਮੋੜਾਂਗੇ।
ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੰਦਰ ਗੱਲ ਕੀ, ਰੋਕ ਤਾਂ ਤੁਸੀਂ ਰਹੇ ਹੋ,
ਸਰ, ਜੇ ਕਿਤੇ ਸੰਘ ਦੀ ਸ਼ਾਖਾ ਦੀ ਗੱਲ ਹੁੰਦੀ, ਫੇਰ ਵੀ ਐ ਰੋਕਣਾ ਸੀ।
ਰੋਕ ਤਾਂ ਤੁਸੀਂ ਰਹੇ ਹੋ,
ਸਰ।
ਸਰ, ਤੁਸੀਂ ਆਣ ਕੇ ਡਰਾ ਰਹੇ ਜੇ।
ਰੋਕ ਤਾਂ ਤੁਸੀਂ ਰਹੇ ਹੋ, ਅੰਦਰ ਕਾਹਦੀ ਗੱਲ ਕਰੀਏ? ਰੋਕ ਤਾਂ
ਸਰ ਜੀ,
ਤੁਸੀਂ ਆਣ ਕੇ ਡਰਾ ਰਹੇ ਜੇ।
ਚੰਡੀਗੜ੍ਹ ਪੁਲਿਸ ਰਹੀ ਹੈ।
ਤੁਸੀਂ ਇੱਥੇ ਆਣ ਕੇ ਡਰਾ ਰਹੇ ਸਰ।
ਇਹਨਾਂ ਨੂੰ ਆਏ ਪੁੱਛੋ ਵੀ
ਜਦੋਂ ਆਰਆਰ ਦੀ ਸ਼ਾਖਾ ਲੱਗਦੀ ਹੈ,
ਜੇ ਸੰਘ ਦੀ ਸ਼ਾਖਾ ਦੀ ਗੱਲ ਹੁੰਦੀ, ਫੇਰ ਵੀ ਸਰ ਐ ਰੋਕਣਾ ਸੀ।
ਅਸੀਂ 10 ਸਾਲਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ, ਜੇ ਚੰਡੀਗੜ੍ਹ ਪੁਲਿਸ ਦਾ ਇਹ ਰਵੱਈਆ ਕਿ ਸਾਡਾ ਸਾਊਂਡ ਸਿਸਟਮ, ਜੇ ਸਾਡੇ ਲੋਕ 10 ਤਰੀਕ ਨੂੰ ਇੱਥੇ ਆਉਣਾ ਚਾਹੁੰਦੇ ਨੇ, ਕੀ ਇਹ ਚੰਡੀਗੜ੍ਹ ਪੰਜਾਬ ਦਾ ਨਹੀਂ ਹੈਗਾ?
ਜਦੋਂ ਅਨੁਰਾਗ ਠਾਕੁਰ ਆਇਆਗਾ, ਉਹ ਤਾਂ ਕਿੱਡਾ ਵੱਡਾ ਸਾਊਂਡ ਸਿਸਟਮ ਲੱਗਿਆ ਇਹਨਾਂ ਨੇ ਲਾਇਆਗਾ।
ਕੀ ਇਹ ਯੂਨੀਵਰਸਿਟੀ ਪੰਜਾਬੀ ਲੋਕਾਂ ਦੀ ਨਹੀਂ ਹੈਗੀ? ਇਹ ਕਹਿ ਰਿਹਾ ਕਿ ਪਰਮਿਸ਼ਨ ਲਓ ਚੰਡੀਗੜ੍ਹ ਆਉਣ ਲਈ, ਇਹ ਕਹਿ ਰਿਹਾ ਕਿ ਯੂਨੀਵਰਸਿਟੀ ਜਾਣ ਲਈ ਪਰਮਿਸ਼ਨ ਲਓ।
ਮੈਂ ਕਦੋਂ ਕਿਹਾ ਚੰਡੀਗੜ੍ਹ ਆਉਣ ਦੀ ਪਰਮਿਸ਼ਨ?
ਮੇਰੀ ਗੱਲ ਸੁਣੋ, ਬੈਰੀਕੇਡਿੰਗ ਲੱਗ ਰਹੀ ਹੈ ਤੁਸੀਂ।
ਸਾਊਂਡ। ਸਰ, ਇੱਕ ਮਿੰਟ ਸਰ, ਏਡੇ ਏਡੇ ਬੈਰੀਕੇਡ ਲਾ ਦਿੱਤੇ ਗਏ ਆ। ਵੇਖੋ, ਇੱਕ ਨੰਬਰ ਗੇਟ ਵੇਖ ਲਓ, ਏਡੇ ਏਡੇ ਬੈਰੀਕੇਡ ਲਾ ਦਿੱਤੇ, ਕੀ ਗੱਲ ਸਰ? ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਪਰ ਤੁਸੀਂ ਇਹਨੂੰ ਨਾ ਵਿਗਾੜੋ। ਅਸੀਂ ਬੇਨਤੀ ਕਰਦੇ ਤੁਹਾਡੇ ਅੱਗੇ।
ਮੇਰਾ ਕੋਈ ਪੱਖ ਨਹੀਂ ਦੱਸਣਾ। I am not bound to tell you my point, my view point.
ਨਹੀਂ, ਬਾਉਂਡ ਤਾਂ ਨਹੀਂ, ਲੇਕਿਨ ਫਿਰ
ਕੋਈ ਹਦਾਇਤਾਂ ਨਹੀਂ ਆ। ਤੁਸੀਂ ਆਪ ਦਾ ਕਰੋ, ਇਹਨਾਂ ਦਾ ਇੰਟਰਵਿਊ ਇਹਨਾਂ ਦਾ ਕਰ ਰਹੇ ਹੋ ਨਾ, ਉਹਨਾਂ ਦਾ ਕਵਰ ਕਰੋ, ਮੇਰਾ ਕਵਰ ਨਾ ਕਰੋ।
ਨਹੀਂ, ਅਸੀਂ ਤਾਂ ਸਾਰਿਆਂ ਦੀ ਕਰ ਰਹੇ ਹਾਂ ਤੁਹਾਡੇ ਤੋਂ ਤਾਂ ਹੀ ਤੁਹਾਡੇ ਤੋਂ ਐਸਪੈਕਟ ਲੈ ਰਹੇ ਹਾਂ।
ਨਹੀਂ, ਮੇਰਾ
ਨਹੀਂ, ਵੈਸੇ ਵੀ ਜੀ ਚੰਡੀਗੜ੍ਹ ਜਿਹੜੀ ਚੰਡੀਗੜ੍ਹ ਪੁਲਿਸ ਦੀ ਯੂਨੀਵਰਸਿਟੀ ਦੇ ਵਿੱਚ ਦਖਲਅੰਦਾਜ਼ੀ, ਤੁਸੀਂ ਹੁੰਨੇ ਕੌਣ ਹੋ ਮਤਲਬ ਉੱਥੇ ਰੋਕਣ ਵਾਲੇ?
ਨਹੀਂ, ਅਸੀਂ ਤਾਂ ਹੀ ਤੁਹਾਡਾ ਪੱਖ ਲੈ ਰਹੇ ਹਾਂ।
ਪਹਿਲਾਂ ਤਾਂ ਤੁਹਾਨੂੰ ਕੋਈ ਕਿਸੇ ਅਧਿਕਾਰੀ ਨੇ ਹਦਾਇਤ ਦਿੱਤੀ ਹੈ ਨਾ?
ਕੋਈ ਨਹੀਂ, ਮੈਂ ਤੁਹਾਨੂੰ ਇਸ ਚੀਜ਼ ਦਾ ਕੋਈ ਬਾਉਂਡ ਨਹੀਂ ਹੈ, ਤੁਸੀਂ ਆਪ ਦਾ ਕਰੋ ਜਾ ਕੇ।
ਨਹੀਂ, ਬਾਉਂਡ, ਇੱਕ ਮਿੰਟ, ਤੁਸੀਂ ਇਸ ਚੀਜ਼ ਤੇ ਫਿਰ ਕਿਵੇਂ ਬਾਉਂਡ ਹੋ? ਤੁਸੀਂ ਯੂਨੀਵਰਸਿਟੀ ਦੇ ਵਿੱਚ ਕੋਈ ਚੀਜ਼ ਆਉਣ ਤੋਂ ਰੋਕ ਰਹੇ ਹੋ?
ਹਾਂ, ਤੁਸੀਂ ਬਾਹਰੋਂ ਰੋਕ ਰਹੇ ਹੋ।
ਤੁਸੀਂ ਫਿਰ ਇਸ ਚੀਜ਼ ਤੇ ਕਿਵੇਂ ਬਾਉਂਡ ਹੋ? ਜੇ ਤੁਸੀਂ ਸਾਨੂੰ ਜਵਾਬਦੇਹ ਨਹੀਂ ਹੈਗੇ, ਫਿਰ ਤੁਹਾਨੂੰ ਇਹ ਵੀ ਅਧਿਕਾਰ ਨਹੀਂ ਹੈਗੇ ਕਿ ਸਾਡੀ ਯੂਨੀਵਰਸਿਟੀ ਚੀਜ਼ਾਂ ਆਉਣ ਤੋਂ ਰੋਕਣ।
That is my right, ਉਹ ਮੈਂ ਐਕਸਰਸਾਈਜ਼ ਕਰਨਾ। ਮੈਂ ਤੁਹਾਨੂੰ ਪੁੱਛ ਕੇ ਨਹੀਂ ਐਕਸਰਸਾਈਜ਼ ਕਰਾਂਗਾ ਉਹ ਰਾਈਟ।
ਨਹੀਂ, ਕਿਹਨੇ ਦਿੱਤਾ ਤੁਹਾਨੂੰ ਰਾਈਟ? ਕਿਹਨੇ ਦਿੱਤਾ? ਸਾਡੇ ਕੋਲੇ ਰਾਈਟ ਹੈਗਾਗਾ ਕਿ ਅਸੀਂ ਪ੍ਰੋਟੈਸਟ ਕਰੀਏ। ਉਸ ਪ੍ਰੋਟੈਸਟ ਲਈ ਵਸੀਲੇ ਜਟਾਉਣ ਦਾ ਸਾਡੇ ਕੋਲ ਰਾਈਟ ਹੈਗਾ।
ਮੈਨੂੰ ਕਾਨੂੰਨ ਤੋਂ, ਮੈਨੂੰ ਜਿਹੜਾ ਲੀਗਲ ਸਿਸਟਮ ਹੈ, ਜਿਹੜਾ ਕਨਸਟੀਟਿਊਸ਼ਨ ਹੈ, ਜਿਹੜੀ ਗਵਰਨਮੈਂਟ ਆਫ ਇੰਡੀਆ, ਤੁਸੀਂ ਧਰਨੇ ਤੇ ਬੈਠੇ ਹੋ ਉੱਥੇ, ਮੈਂ ਰੋਕਿਆ ਨਹੀਂ ਆਏ ਨਾ?
ਤੁਸੀਂ ਜੇ ਇਹਨੂੰ ਰੋਕ ਰਹੇ ਹੋ ਤਾਂ ਸਿੱਧਾ ਰਾਈਟ ਟੂ ਪ੍ਰੋਟੈਸਟ ਤੇ ਹੀ ਹਮਲਾ ਹੈ।
ਕੋਈ ਨਹੀਂ, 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 ਤੁਸੀਂ ਅੰਦਰ ਕਰੋ।
ਮਤਲਬ ਅਸੀਂ ਆਪਦੀ ਗੱਲ ਨਹੀਂ ਕਰ ਸਕਦੇ?
ਮੈਂ ਤੇ ਆਪ ਕਹਿ ਰਿਹਾ, ਤੁਸੀਂ ਬੈਠ ਕੇ ਕਰੋ ਪ੍ਰੋਟੈਸਟ,
ਮਤਲਬ ਅਸੀਂ ਤੁਹਾਨੂੰ ਇਹ ਆਸ਼ਵਾਸਨ ਦਿੱਤਾ ਕਿ ਉੱਥੇ ਸ਼ਾਂਤਮਈ ਧਰਨਾ ਹੋਊਗਾ, ਤਾਂ ਸ਼ਾਂਤਮਈ ਦੇ ਵਿੱਚ ਅੱਜ ਵਾਧਾ।
ਤੁਸੀਂ ਸ਼ਾਂਤਮਈ ਅੰਦਰ ਕਰੋ। ਨਹੀਂ,
ਅੱਜ ਜਿਹੜੀ ਅਥਾਰਟੀ ਨਾਲ ਮੀਟਿੰਗ ਹੋਈ ਸੀ, ਉੱਥੇ ਅਸੀਂ ਇਹੀ ਗੱਲ ਰੱਖੀ ਕਿ ਸਾਨੂੰ ਇਨਸਾਈਟ ਨਾ ਕੀਤਾ ਜਾਵੇ।
ਕੀ ਨਾ ਤੁਹਾਡਾ
ਨਹੀਂ, ਨਾਮ ਜੋ ਮਰਜ਼ੀ ਹੋਵੇ, ਨਾਮ ਜੋ ਮਰਜ਼ੀ ਹੋਵੇ।
ਮੈਂ ਤੁਹਾਨੂੰ ਅੱਜ ਤੱਕ ਰੋਕਿਆ? 10 ਦਿਨ ਤੋਂ ਤੁਸੀਂ ਕਰ ਰਹੇ ਹੋ, ਮੈਂ ਰੋਕਿਆ?
ਮੈਂ ਤੁਹਾਨੂੰ ਨਹੀਂ, ਮੈਂ ਤੁਹਾਨੂੰ ਤਾਂ ਅੱਜ ਕਿਉਂ ਰੋਕ ਰਹੇ ਹੋ?
ਨਹੀਂ ਰੋਕਿਆ ਨਾ? ਉਹ ਹੁਣ ਵੀ ਜਾ ਕੇ ਕਰ ਸਕਦੇ ਹੋ ਤੁਸੀਂ।
ਸਵਾਲ ਇਹ ਹੈ।
ਮੈਂ ਤੁਹਾਨੂੰ ਪ੍ਰੋਟੈਸਟ ਨਹੀਂ ਰੋਕ ਰਿਹਾ, ਤੁਸੀਂ ਜਾ ਕੇ ਅੰਦਰ ਕਰ ਲਓ,
ਪ੍ਰੋਟੈਸਟ ਨੂੰ ਰੋਕਣ ਦਾ ਹੀ ਤਰੀਕਾ। ਪਹਿਲੀ ਗੱਲ, ਚੰਡੀਗੜ੍ਹ ਪੁਲਿਸ ਸਾਨੂੰ ਕਿਉਂ ਰੋਕ ਰਹੀ ਹੈ?
ਵਾਟਐਵਰ।
ਪਹਿਲੀ ਗੱਲ ਤਾਂ ਪੀਯੂ ਸਿਕਿਉਰਿਟੀ ਆ ਕੇ ਸਾਡੇ ਨਾਲ ਗੱਲ ਕਰੇ।
ਤੁਸੀਂ ਕੋਈ ਗੱਲ ਕੋਈ, ਪੀਯੂ ਸਿਕਿਉਰਿਟੀ ਇੱਥੇ ਖੜੀ ਹੈ।
ਪੀਯੂ ਸਿਕਿਉਰਿਟੀ ਕਿੱਥੇ ਹੈ? ਫਿਰ ਸਾਹਮਣੇ ਆਵੇ ਨਾ, ਉਹ ਸਾਡੇ ਨਾਲ ਡੀਲ ਕਰੇ, ਉਹ ਸਾਡੇ ਨਾਲ ਡੀਲ ਕਰੇ।
ਦੇਖੋ, ਤੁਸੀਂ ਦੇਖੋ, ਤੁਸੀਂ ਦੇਖੋ ਨਾ, ਤੁਸੀਂ ਦੇਖੋ ਨਾ ਕਿੱਥੇ ਖੜੀ ਹੈ। Go and look for ਉਹ ਜਾ ਕੇ ਦੇਖੋ ਨਾ ਕਿੱਥੇ ਖੜੀ ਹੈ, ਸਾਹਮਣੇ ਗੇਟ ਤੇ ਖੜੀ ਹੈ, ਜਾ ਕੇ ਦੇਖ ਲਓ।
ਨਹੀਂ, ਫਿਰ ਤੁਹਾਨੂੰ ਤਾਂ ਨਹੀਂ ਨਾ ਸਰ ਆਉਣ ਦਾ ਕੋਈ ਦਿੱਕਤ ਤੁਹਾਨੂੰ ਤਾਂ ਕੋਈ ਰਾਈਟ ਨਹੀਂ ਹੈਗਾ। ਕੀ ਇਹ ਤਾਂ ਹੀ ਬਹੁਤ ਧੱਕਾ ਹੈਗਾ ਵਿਦਿਆਰਥੀਆਂ ਦੇ ਨਾਲ।
ਕੋਈ ਗੱਲ ਨਹੀਂ, whatever how you proceed.
ਕੋਈ ਨਹੀਂ, ਜਿਵੇਂ ਤੁਸੀਂ ਮਰਜ਼ੀ ਕਹੋ, ਇਹ ਜਿਹੜਾ ਧਰਨਾ ਪ੍ਰਦਰਸ਼ਨ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾਓ, ਇਹ ਹੋ ਕੇ
ਇਹ ਜਿੰਨਾ ਮਰਜ਼ੀ ਤੁਸੀਂ ਧੱਕਾ ਕਰ ਲਓ, ਸਾਊਂਡ ਸਿਸਟਮ ਇਹ ਅੰਦਰ ਜਾਊਗਾ, ਜਿੱਦਾਂ ਮਰਜ਼ੀ ਹੋ ਜੇ, ਚੜ੍ਹਦੀ ਕਲਾ 'ਚ ਰਵਾਂਗੇ। ਸਿੰਘੋ, ਤਿਆਰ ਬਰ ਤਿਆਰ ਹੋ।
ਅਕਾਲ।